ਲੈ ਵੀ ਰੁੱਖ ਜਿਹੜੇ ਆ ਨਾ ਬੜੇ ਜ਼ਰੂਰੀ ਆ, ਐਵੇਂ ਲੋਕੀ ਵੱਢੀ ਜਾਂਦੇ ਆ। ਹੁਣ ਆਹ ਬੱਤੀ ਬੰਦ ਵਾ ਤੇ ਇੱਥੇ ਬੈਠਾ ਵਾਂ ਤੇ ਕਿੱਡੀ ਵਧੀਆ ਠੰਡੀ ਹਵਾ ਤੇ ਨਾਲੇ ਛਾਂ ਹੈ, ਕਿੱਡਾ ਮਜ਼ਾ ਬੱਝਾ ਵਾ।
ਓ ਬੱਲੇ ਤਾਇਆ, ਤਾਇਆ ਬੈਠਾ ਵਾ?
ਓਏ ਆਹੋ, ਬੱਤੀ ਬੰਦ ਸੀ ਤੇ ਇੱਥੇ ਬਹਿ ਗਿਆ ਮੈਂ, ਚੱਲ ਆਹ ਛਾਂ ਬੜੀ ਵਧੀਆ, ਨਾਲੇ ਹਵਾ ਠੰਡੀ ਆਉਣ ਡਈ ਆ।
ਲੈਣ ਡਿਆ ਨਜ਼ਾਰੇ ਫਿਰ ਕੇ?
ਨਜ਼ਾਰੇ ਪੁੱਤ ਕਾਹਦੇ, ਤੈਨੂੰ ਤੇ ਪਤਾ ਹੀ ਆ ਹੁਣ ਜੋ ਬੀਤਣ ਡਈ ਆ, ਜੋ ਟਾਈਮ ਜਿੱਦਾਂ ਦਾ ਹੈਗਾ ਕੱਢਣਾ ਹੀ ਪੈਣਾ ਵਾ।
ਚੱਲ ਤਾਇਆ ਕੋਈ ਨਹੀਂ, ਫਿਰ ਕੀ ਆ, ਤੂੰ ਵੀ ਹੁਣ ਚਾਰ ਦਿਨ ਵੇਖ ਲੈ ਕੀ ਬਣਦਾ ਵਾ। ਗਰੀਬ ਗਰੀਬੀ ਕਰਦਾ ਹਾਂ ਕਿ ਤੂੰ ਵੀ ਨਜ਼ਾਰੇ ਹੀ ਲਏ ਆ, ਹੁਣ ਵੇਖ ਲੈ ਕੀ ਬਣਦਾ ਈ।
ਸਨੀ, ਇਹ ਮਹਾਰਾਜ ਦੇ ਹੱਥ ਵਸ ਵਾ, ਬੰਦੇ ਦਾ ਕੋਈ ਵਸ ਨਹੀਂ ਹੁੰਦਾ।
ਇਹ ਵਸ ਤੇ ਮਹਾਰਾਜ ਦਾ ਹੀ ਆ, ਪਰ ਤਾਇਆ ਤੂੰ ਵੀ ਉਦੋਂ ਬੰਦੇ ਨੂੰ ਬੰਦਾ ਨਹੀਂ ਨਾ ਸਮਝਦਾ।
ਉਹ ਮੱਤ ਹੀ ਇਹੋ ਜਿਹੀ ਪਾ ਦਿੰਦਾ ਫਿਰ ਬੰਦੇ ਦੇ ਅੰਦਰ।
ਮੱਤ ਤੇ ਪਾ ਦਿੰਦਾ, ਬੰਦਾ ਗਾੜੀ ਦਾ ਵੇਖ ਕੇ ਚੱਲੇ ਨਾ।
ਮੈਂ ਤਾਂ ਫੇਰ ਤੈਨੂੰ ਕਹਿਣ ਡਿਆ ਵਾਂ।
ਉਦੋਂ ਤੁਸੀਂ ਕਰਜ਼ੇ ਲੈ ਲੈ ਗੱਡੀਆਂ ਲੈ ਲਈਆਂ, ਉਹ ਲੈ ਲਿਆ। ਤਾਂ ਮੇਰੀ ਗੱਲ ਦੱਸ, ਤੇਰਾ ਕੋਈ ਯਾਰ ਦੋਸਤ ਨਹੀਂ ਹੈਗਾ ਇਦਾਂ ਦਾ ਕਿ ਤੂੰ ਕਿਸੇ ਦੀ ਮਦਦ ਕੀਤੀ ਹੋਵੇ, ਚੰਗੇ ਟਾਈਮ ਕਿਸੇ ਨੂੰ ਪੈਸਾ ਦਿੱਤਾ ਹੋਵੇ?
ਉਹ ਯਾਰ ਸਾਰਾ ਕੁਝ ਹੀ ਹੁੰਦਾ ਰਿਹਾ, ਮਦਦਾਂ ਵੀ ਕਰਦੇ ਰਹੇ ਆ।
ਹਾਂ।
ਯਾਰ ਦੋਸਤ ਵੀ ਬੜੇ ਸੀ।
ਹਾਂ।
ਉਦੋਂ ਤੇ ਇੱਕ ਨੂੰ ਆਵਾਜ਼ ਮਾਰੀ ਦੀ ਤੇ 20-20 ਨਾਲ ਤੁਰਦੇ ਸੀ।
ਉਦੋਂ ਤੇ ਤੁਰਦੇ ਸੀ, ਹੁਣ?
ਜਦੋਂ ਮਾੜਾ ਟਾਈਮ ਆਉਂਦਾ ਨਾ, ਫਿਰ ਪਤਾ ਉਦੋਂ ਲੱਗਦਾ ਵਾ।
ਇਹ ਗੱਲ ਵੈਸੇ ਸਹੀ ਆ।
ਠੀਕ ਆ ਕਿ ਨਹੀਂ? ਅਖੀਰ ਫੇਰ ਭਰਾ ਹੀ ਕੰਮ ਆਇਆ ਮਾੜਾ ਚੰਗਾ, ਕੋਈ ਨਹੀਂ ਕੰਮ ਆਉਂਦਾ।
ਉਹ ਚੱਲ ਕੋਈ ਨਹੀਂ ਤਾਇਆ, ਇੱਥੇ ਤੇ ਰੋਟੀ ਤੈਨੂੰ ਮਾੜੀ ਚੰਗੀ ਮਿਲਦੀ ਰਹਿਣੀ, ਜਿੱਦਾਂ ਦੀ ਆਪਾਂ ਖਾਣ ਡਏ ਉਦਾਂ ਦੀ ਨਾਲ ਤੂੰ ਖਾਈ ਜਾਈਂ। ਪਰ ਇਹ ਆ ਵੀ ਹੁਣ 4 ਸਾਲ ਲੈ ਨਜ਼ਾਰੇ ਤੂੰ ਵੀ, ਹੁਣ ਕੋਈ ਗੱਲ ਨਹੀਂ।
ਨਜ਼ਾਰੇ ਲੈਣ ਹੀ ਡਏ ਜਿੱਦਾਂ ਦੇ ਹੈਗੇ ਆ, ਚਲੋ ਜੋ ਮਹਾਰਾਜ ਦਾ ਹੁਕਮ ਆ, ਉਹ ਚੱਲੀ ਜਾਣ ਡਿਆ ਵਾ।
ਚਲੋ।
ਜੇ ਉਹਨੇ ਚੰਗਿਆਂ ਨੂੰ ਮਾੜੇ ਲੈ ਆਂਦੇ ਤੇ ਕੀ ਪਤਾ ਫੇਰ ਕਿਤੇ ਪਲਟੀ ਮਾਰ ਦੇ, ਇਸ ਗੱਲ ਦਾ ਕੀ ਪਤਾ ਜੀ।
ਆਹੋ ਚੱਲ ਪਲਟੀ ਤੇ ਮਾਰ ਦੇ, ਪਰ ਹੁਣ ਗਾੜੀ ਜੇ ਕਿਤੇ ਪਲਟੀ ਵੱਜੂਗੀ ਤੇ ਫਿਰ ਹਿਸਾਬ ਨਾਲ ਹੀ ਵੇਖਿਓ ਨਾ ਆਪਣਾ ਸਿਸਟਮ।
ਆਹ, ਉਹ ਤੇ ਗੱਲ ਤੇਰੀ ਠੀਕ ਆ।
ਕਿ ਨਹੀਂ?
ਸਹੀ ਗੱਲ ਆ ਤੇਰੀ। ਚੱਲ ਕੋਈ ਨਹੀਂ, ਵੇਖ ਲੈ ਘਰ ਕੋਈ ਕੰਮ ਕਾਰ ਹੈਗਾ ਤੇ ਪੁੱਛ ਲੈ, ਮੰਮੀ ਤੇਰੀ ਲੱਭਣ ਡਈ ਸੀ।
ਮੰਮੀ ਲੱਭਣ ਡਈ?
ਆਹ।
ਚੱਲ ਕੋਈ ਨਹੀਂ, ਮੈਂ ਮਿਲਦਾ ਭਲਾ।
ਗੱਲ ਵੇਖ ਲੈ ਕਿੱਥੇ ਜਾ ਕੇ ਲਾਉਂਦਾ ਵਾ, ਹੈਂ। ਜਦੋਂ ਬੰਦਾ ਮਜਬੂਰ ਹੁੰਦਾ ਨਾ, ਉਦੋਂ ਫਿਰ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਜਾਂਦਾ। ਜਿਹੜੇ ਕੁਸਕਦੇ ਨਹੀਂ ਨਾ ਹੁੰਦੇ ਸਾਡੇ ਸਾਹਮਣੇ, ਹੁਣ ਟਕੇ ਟਕੇ ਦੀਆਂ ਗੱਲਾਂ ਕਰਦੇ ਆ। ਸਮਾਂ ਸਮਾਂ ਸਮਰੱਥ, ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਦਾ ਟਾਈਮ ਆ ਜਾਣਾ। ਸਨੀ ਸਿਆਂ, ਸਿਆਣਿਆਂ ਨੇ ਆਖਿਆ, ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਉਹਨਾਂ ਰਾਹਾਂ ਤੇ ਤੁਰਨਾ ਪਿਆ। ਕੀ ਪਤਾ ਬੰਦੇ ਦੇ ਕਰਮਾਂ 'ਚ ਕੀ ਲਿਖਿਆ। ਹਾਂ, ਇੱਕ ਗੱਲ ਤੇ ਹੈਗੀ ਆ ਕਿ ਜੇ ਦਿਨ ਚੰਗੇ ਹੋਣ ਨਾ, ਤੇ ਬੰਦੇ ਨੂੰ ਬੰਦਾ ਸਮਝੋ, ਇਨਸਾਨੀਅਤ ਕਦੀ ਨਾ ਗਵਾਓ। ਇਹ ਪਤਾ ਨਹੀਂ ਫਰਸ਼ ਤੋਂ ਅਰਸ਼ ਤੇ, ਤੇ ਅਰਸ਼ ਤੋਂ ਫਰਸ਼ ਤੇ ਬੰਦੇ ਨੇ ਕਦੋਂ ਚੱਲ ਜਾਣਾ।
ਨਵਦੀਪ ਦੇ ਪਿੰਡੋਂ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਆਹ ਨਵਦੀਪ ਨਾ ਗਈ ਜੇ ਕਿਤੇ। ਰਹਿਣਾ ਕਿੱਥੇ, ਇੱਥੇ ਚਾਚਾ ਜੀ ਹੁਣਾਂ ਵੱਲ ਵਾ। ਹਾਂਜੀ। ਨਹੀਂ, ਕੰਮ ਦਾ ਹੀ ਇਦਾਂ ਬਸ ਡਏ ਆ ਭੱਜੇ ਫਿਰਨ। ਮੈਂ ਵੀ ਗਿਆ ਹਾਂ ਅੱਜ, ਸਾਡੇ ਲਾਗੇ ਹੈਗੀ ਨਾ ਫੈਕਟਰੀ ਆ, ਤੇ ਉੱਥੇ ਗਿਆ ਹਾਂ ਤੇ ਹੁਣ ਆਂਦੇ ਸੀ ਪਰਸੋਂ ਆ, ਸ਼ਾਇਦ ਬਣ ਹੀ ਜਾਏ ਗੱਲ। ਉਹ ਨਵਦੀਪ ਨੇ ਵੀ ਜਾਣਾ ਕਿੱਥੇ, ਉਹ ਵੀ ਸ਼ਰਨ ਭਾਬੀ ਨਾਲ ਗਏ ਸੀ। ਤੇ ਚੱਲ ਜੇ ਸਕੂਲੇ ਉਹਦੇ ਹਨਾ ਜੋਬ ਮਿਲ ਜੇ ਮਾੜੀ ਮੋਟੀ ਕੋਈ। ਆਹੋ ਚਲੋ, ਹਾਂਜੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਆਹ ਜੋ ਪਰਮਾਤਮਾ ਨੇ ਲਿਖਿਆ ਕਿਸਮਤ ਚ, ਮਿਲਣਾ ਤੇ ਉਹੀ ਹੈ। ਹਾਂਜੀ, ਚਲੋ ਕੋਈ ਨਹੀਂ, ਆਏਗੀ ਫਿਰ ਮੈਂ ਕਰਾਵਾਂਗਾ ਤੁਹਾਡੀ ਗੱਲ। ਚੰਗਾ ਜੀ। ਵੇਖ ਲਾ ਕਿੰਨੀ ਫਿਕਰ ਹੀ। ਹਾਂ, ਓ ਵਾਹਿਗੁਰੂ।
ਚੰਗਾ ਹੋ ਗਿਆ ਨਾ ਚਲ ਗਈ ਅੱਜ ਤੂੰ, ਤੇ ਪਹਿਲੇ ਦਿਨ ਵੇਖ ਲਾ ਤੇਰਾ ਕੰਮ ਬਣ ਗਿਆ ਵਾ।
ਤੇ ਹੋਰ ਦੀਦੀ, ਵੇਖਿਓ ਮੰਮੀ ਨੇ ਬੜੇ ਖੁਸ਼ ਹੋ ਜਾਣਾ।
ਆਹੋ।
ਇਹ ਕਿ ਤੁਹਾਡਾ ਵੀ ਥੋੜਾ ਜਿਹਾ ਹੈਗੀ ਸੀ ਨਾ ਜਾਣ ਪਹਿਚਾਣ।
ਚੱਲ ਲੱਗੇ ਹਾਂ ਤੇ ਤਾਂ ਕਰਕੇ ਹੀ, ਓਦਾਂ ਕਿੱਥੇ ਹੋਣੀ ਸੀਗੀ।
ਵੇਖਾਂ, ਇਹ ਵੀ ਜੋੜਨ ਵਾਲੀ, ਚੱਲ ਬਾਅਦ ਚ ਜੋੜਨੀ ਇਹਨੂੰ ਹੁਣ। ਚੱਲ। ਹਾਂ ਪੁੱਤ।
ਕਿੱਥੇ ਹੋ?
ਲੈ, ਆ ਗਈ ਮੇਰੀ ਧੀ?
ਹਾਂਜੀ।
ਕਿੱਦਾਂ ਫਿਰ?
ਮੰਮੀ, ਨਹੀਂ ਗੱਲ ਬਣੀ।
ਨਹੀਂ ਬਣੀ? ਚੱਲ ਕੋਈ ਨਹੀਂ ਪੁੱਤ, ਫਿਕਰ ਨਾ ਕਰੀਂ ਮੇਰੀ ਧੀ।
ਪਰ ਮੰਮੀ, ਮੈਨੂੰ ਬੜੀ ਟੈਨਸ਼ਨ ਹੋਣ ਡਈ ਜੇ।
ਕੋਈ ਗੱਲ ਨਹੀਂ ਪੁੱਤ, ਆਪੇ ਰੱਬ ਫੇਰ ਤੇਰੀ ਸੁਣ ਲਏਗਾ। ਜਦੋਂ ਤੇਰੇ ਕਰਮਾਂ 'ਚ ਹੈ ਨਾ, ਤੂੰ ਤਾਂ ਹੱਸਣ ਡਈ।
ਮੰਮੀ, ਬਣ ਗਈ ਗੱਲ।
ਹੈਂ?
ਤੇ ਹੋਰ।
ਤੇ ਫਿਰ ਮੈਨੂੰ ਕਿਉਂ ਸਤਾਉਂਦੀ ਹੈ?
ਮੰਮੀ, ਓਦਾਂ ਹੀ ਮੈਂ ਤੁਹਾਨੂੰ ਡਈ ਹਾਂ ਛੇੜਨ। ਸਗੋਂ ਮੰਮੀ, ਮੈਂ ਨਾ ਵੱਡੀ ਕਲਾਸ ਦੇ ਬੱਚਿਆਂ ਨੂੰ ਪੜ੍ਹਾਇਆ ਕਰਨਾ ਵਾ, 10th, plus 2 ਨੂੰ।
ਅੱਛਾ।
ਫਿਰ ਪਹਿਲਾਂ ਮੰਮੀ ਉਹਨਾਂ ਨੇ ਮੇਰੇ ਕੋਲ ਟੈਸਟ ਲਿਆ, ਹੈਨਾ, ਤੇ ਉਹ ਮੈਂ ਕਲੀਅਰ ਕਰ ਗਈ ਹਾਂ।
ਚੱਲ ਸ਼ੁਕਰ ਆ, ਪਰਮਾਤਮਾ ਨੇ ਫੇਰ ਸਾਡੀ ਸੁਣ ਲਈ ਹੈ, ਹੈਂ। ਤੇ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਨੂੰਹ ਦੀ ਵੱਡੀ ਵੱਡੀ ਉਮਰ ਹੋਵੇ, ਹੈਂ।
ਤੇ ਮੰਮੀ ਕਹਿੰਦੇ ਕੋਈ ਨਹੀਂ, ਤੁਸੀਂ ਸਵੇਰ ਤੋਂ ਆ ਜਾਇਆ ਕਰੋ।
ਕੋਈ ਨਹੀਂ ਪੁੱਤ, ਜਦੋਂ ਹੁਣ ਸਵੇਰੇ ਜਾਣਾ ਨਾ, ਪਹਿਲਾਂ ਉੱਠੀਂ, ਮਨੇਰੇ ਇਸ਼ਨਾਨ ਕਰਕੇ ਬਾਬੇ ਦੇ ਮੱਥਾ ਟੇਕ ਕੇ ਤੇ ਫੇਰ ਜਾਵੀਂ।
ਹਾਂਜੀ, ਹਾਂਜੀ ਮੰਮੀ।
ਚੰਗਾ, ਮੈਂ ਤੈਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਦਵਾਂਗੀ।
ਜਦੋਂ ਮੰਮੀ ਅਸੀਂ ਸਵੇਰੇ ਵੀ ਗਈਆਂ ਸੀ ਨਾ, ਅਸੀਂ ਉਦੋਂ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫੇਰ ਹੀ ਗਈਆਂ ਹਾਂ।
ਲੈ ਪੁੱਤ, ਜਦੋਂ ਵੀ ਜਾਣਾ ਨਾ, ਉਦੋਂ ਰੱਬ ਦਾ ਨਾਂ ਲੈ ਕੇ ਹੀ ਘਰੋਂ ਜਾਣਾ ਤੇ ਉੱਠ ਕੇ ਮਨੇਰੇ ਪਾਠ ਵੀ ਕਰਿਆ ਕਰ।
ਤੇ ਮੰਮੀ, ਸਗੋਂ ਮੇਰੀ ਤਨਖਾਹ ਵੀ 15,000 ਆ।
ਹੈਂ, ਸੱਚੀ?
ਤੇ ਹੋਰ।
ਕਿਤੇ ਮੈਨੂੰ ਮਜ਼ਾਕ ਤੇ ਨਹੀਂ ਕਰਦੀ?
ਲੈ ਮੰਮੀ ਜੀ, ਇੰਨੀ ਵੱਡੀ ਕਲਾਸ ਨੂੰ ਪੜ੍ਹਾਉਣਾ, ਫਿਰ ਤਨਖਾਹ ਉਸ ਹਿਸਾਬ ਨਾਲ ਹੁੰਦੀ ਆ। ਜੇ ਛੋਟੀ ਨੂੰ ਪੜ੍ਹਾਈਏ ਨਾ, ਫਿਰ ਉਸ ਹਿਸਾਬ ਨਾਲ ਹੁੰਦੀ ਆ।
ਅੱਛਾ। ਹਾਂਜੀ। ਚੱਲ ਪੁੱਤ, ਵੇਖੀਂ ਤੇਰੇ ਪਿਓ ਨੂੰ ਪਤਾ ਲੱਗਾ ਨਾ, ਉਹਨੇ ਖੁਸ਼ ਹੋ ਜਾਣਾ। ਮੈਨੂੰ ਬੜਾ ਤਰਸ ਆਉਂਦਾ ਜਦੋਂ ਜਾਂਦਾ ਨਾ, ਕਿਸੇ ਦਾ ਕੰਮ ਕਰਨ, ਤੇ ਮੇਰੇ ਕਲੇਜੇ ਨੂੰ ਧੂਹ ਪੈਂਦੀ ਏ।
ਚਲੋ ਮੰਮੀ, ਕੋਈ ਨਹੀਂ, ਫਿਕਰ ਨਾ ਕਰੋ, ਏਦਾਂ ਹੀ ਰਲ ਮਿਲ ਕੇ ਨਾ ਸਾਰੇ ਕੰਮ ਹੋ ਜਾਣੇ। ਪਰ ਮੰਮੀ, ਇੱਕ ਗੱਲ ਵਾ, ਜਦੋਂ ਉੱਥੇ ਉਹ ਘਰ ਵਿੱਚ ਰਹਿੰਦੇ ਨੇ, ਮੈਂ ਤੁਹਾਨੂੰ ਉਦੋਂ ਵੀ ਆਹਨੀ ਹੁੰਦੀ ਸੀ ਨਾ ਵੀ ਮੈਂ ਵੀ ਕਿਤੇ ਲੱਗ ਜਾਂਦੀ ਆ। ਜੇ ਮੈਂ ਉਦੋਂ ਕਿਤੇ ਲੱਗੀ ਹੁੰਦੀ ਨਾ, ਅੱਜ ਨੂੰ ਮੇਰੀ 40-50 ਹਜ਼ਾਰ ਰੁਪਇਆ ਤਨਖਾਹ ਹੋਣੀ ਸੀ ਤੇ ਸਾਨੂੰ ਕਿਸੇ ਵੱਲ ਹੱਥ ਨਹੀਂ ਸੀ ਉਠਾਉਣਾ ਪੈਣਾ।
ਚੱਲ ਪੁੱਤ, ਜਿਹੜਾ ਵੇਲਾ ਲੰਘ ਗਿਆ ਨਾ, ਉਹਨੂੰ ਕਿਉਂ ਬਾਰ-ਬਾਰ ਯਾਦ ਕਰਨਾ? ਕੋਈ ਗੱਲ ਨਹੀਂ, ਜੋ ਸਾਡੇ ਕਰਮਾਂ 'ਚ ਸਾਨੂੰ ਉਹੋ ਹੀ ਮਿਲਣਾ।
ਹੁਣ ਤੇ ਬੜੀ ਖੁਸ਼ੀ ਵਾਲੀ ਗੱਲ ਵਾ।
ਸ਼ੁਕਰ ਆ, ਸ਼ੁਕਰ ਆ ਪਰਮਾਤਮਾ ਦੇ ਘਰ ਕੋਈ ਘਾਟਾ ਥੋੜਾ ਵਾ।
ਹਾਂਜੀ।
ਚੱਲ ਕੋਈ ਨਹੀਂ ਪੁੱਤ, ਤੂੰ ਬਹਿ, ਮੈਂ ਤੇਰੇ ਲਈ ਪਾਣੀ ਲਿਆਉਂਦੀ ਹਾਂ।
ਨਹੀਂ ਮੰਮੀ, ਪਾਣੀ ਨਹੀਂ ਪੀਣਾ ਹੈਗਾ।
ਹਾਂ, ਚਾਹ ਬਣਾਵਾਂ?
ਹਾਂਜੀ, ਚਾਹ ਬਣਾ ਲਓ।
ਚੱਲ ਤੂੰ ਬਹਿ, ਮੇਰੀ ਧੀ, ਘੜੀ ਕੁ ਅਰਮਾਨ ਕਰ।
ਸ਼ਰਨ, ਆ ਗਈ ਪੁੱਤ?
ਹਾਂਜੀ ਮੰਮੀ, ਆ ਗਏ।
ਅੱਛਾ, ਤੇ ਮੈਨੂੰ ਆਵਾਜ਼ ਮਾਰ ਦੇਣੀ ਸੀ, ਮੈਂ ਹੀ ਪਾਣੀ ਦੇ ਦਿੰਦੀ।
ਚੱਲ ਕੋਈ ਨਹੀਂ, ਪੀ ਲਿਆ ਪਾਣੀ ਦਾ ਕੀ ਸੀਗਾ।
ਤੇ ਮੈਨੂੰ ਇਹ ਦੱਸ, ਨਵ ਦਾ ਕੀ ਬਣਿਆ ਵਾ?
ਬਣ ਗਈ ਗੱਲ ਮੰਮੀ ਉਹਦੀ।
ਚੱਲ ਸ਼ੁਕਰ ਵਾ ਕਿਤੇ, ਉਹ ਵੀ ਵਿਚਾਰੀ ਕਿਤੇ ਲੱਗੀ ਕੰਮ ਧੰਦੇ ਤੇ, ਵਧੀਆ ਗੱਲ ਵਾ।
ਹਾਂਜੀ।
ਮੈਂ ਨਾ ਦਿਲੋਂ ਖੁਸ਼ ਵਾਂ ਅੱਜ। ਚੱਲ ਨੌਕਰੀ ਤੇ ਜਾਊਗੀ, ਕੋਈ ਪੈਸਾ ਧੇਲਾ ਲਿਆਊਗੀ ਤੇ ਇਹਨਾਂ ਦੀ ਕੋਈ ਧੁੱਖ ਨਿਕਲ ਜੂਗੀ, ਹੈਂ? ਨਹੀਂ ਤੇ ਮੇਰੀ ਜਠਾਣੀ ਦੇ ਤੱਪੜ ਰੁਲ ਗਏ ਸੀਗੇ ਹੁਣ।
ਚੱਲ ਕੋਈ ਨਹੀਂ ਮੰਮੀ।
ਹਾਂ।
ਉਹ ਤੇ ਵਧੀਆ ਗੱਲ ਹੋ ਗਈ।
ਨਹੀਂ, ਬੜਾ ਵਧੀਆ ਹੋਇਆ। ਤੇ ਕਿੰਨੀ ਤਨਖਾਹ ਲੱਗੀ ਇਹਦੀ?
15,000 ਲੱਗ ਗਈ ਹੈ ਮੰਮੀ।
ਇਹਦੀ 15,000 ਲੱਗ ਗਈ?
ਵੱਡੀਆਂ ਕਲਾਸਾਂ ਲੱਗੀ ਹੈ ਨਾ ਫਿਰ।
ਤੇ ਇਹ ਫਿਰ ਤੇਰੇ ਨਾਲੋਂ ਜ਼ਿਆਦਾ ਪੜ੍ਹੀ ਹੋਈ?
ਚੱਲ ਮੰਮੀ, ਪੜ੍ਹੇ ਲਿਖੇ ਦਾ ਤੇ ਹੁਣ ਫਿਰ ਏਦਾਂ ਹੀ ਆ।
ਅੱਛਾ।
ਨਾਲੇ ਉਹ ਹੈ ਵੀ ਵੱਧ ਪੜ੍ਹੀ ਆ।
ਚੱਲ ਕੋਈ ਗੱਲ ਨਹੀਂ, ਤੇਰੀ ਚੱਲ ਮੁੜ ਕੇ ਉਹਨਾਂ ਵਧਾਤੀ ਆ, ਤੇ ਤੇਰੀ ਵੀ 15 ਤੇ ਇਹਦੀ ਵੀ 15, ਹੈਂ? ਚੱਲ ਪੁੱਤ, ਇੱਕ ਗੱਲੋਂ ਚੰਗਾ ਹੋਇਆ ਵਾ, ਘਰ ਦੇ ਸੌਦੇ ਸਾਦੇ ਤੇ ਲਿਆਇਆ ਕਰੂਗੀ।
ਆਹੋ, ਚੱਲ ਘਰ ਦਾ ਤੇ ਚੱਲੂਗਾ ਨਾ ਮਾੜਾ ਮੋਟਾ।
ਆਹੋ, ਤੇ ਚਾਹ ਬਣਾ ਦਾਂ ਮੈਂ ਫਿਰ ਤੈਨੂੰ?
ਚਾਹ ਠਹਿਰ ਕੇ ਪੀ ਲੈਨੇ ਆ।
ਨਹੀਂ, ਪੀ ਲਾ ਘੁੱਟ, ਮੈਂ ਵੀ ਪੀ ਲੂੰਗੀ, ਮੈਂ ਤੈਨੂੰ ਉਡੀਕਣ ਡਈ ਸਵੇਰ ਦੀ। ਮੇਰਾ ਜੀ ਨਹੀਂ ਕਰਦਾ ਕੱਲੀ ਦਾ ਬਣਾਉਣ ਨੂੰ।
ਚੱਲ ਬਣਾ ਲਓ, ਫਿਰ ਪੀ ਲੈਨੇ ਆ।
ਚੱਲ ਠੀਕ ਆ।
ਫਿਰ ਨਵ ਵਾਸਤੇ ਬਣਾ ਲਿਓ ਮਾਸਾ।
ਚੱਲ ਕੋਈ ਨਹੀਂ, ਨਵ ਨੂੰ ਤਾਂ ਮੈਂ ਦੇ ਦੂੰਗੀ ਚਾਹ, ਨਵ ਦੀ ਨਹੀਂ ਗੱਲ ਕੋਈ ਵੀ।
ਤਾਈ ਨੂੰ
ਬਸ ਆਹ ਜਿਹੜੀ ਮੇਰੀ ਜਠਾਣੀ ਆ ਨਾ, ਇਹ ਮੇਰੀ ਅੱਖਾਂ ਅਗਾੜੀ ਰੱਖਦੀ ਆ।
ਚੱਲ ਏਦਾਂ ਨਾ ਕਰਿਆ ਕਰੋ, ਬਣਾ ਲਿਓ ਚਾਹ।
ਚੱਲ ਜਾ ਤੂੰ ਰੈਸਟ ਕਰ। ਚੱਲ ਸ਼ੁਕਰ ਆ ਮਾਲਕਾ, ਕੁੜੀ ਨੂੰ ਨੌਕਰੀ ਮਿਲ ਗਈ ਆ। ਉਹਦਾ ਵਿਚਾਰੀ ਦਾ ਕੀ ਕਸੂਰ ਆ, ਉਹ ਤੇ ਭੋਲੀ ਜਿਹੀ ਬੜੀ ਚੰਗੀ ਆ। ਕਸੂਰ ਤੇ ਸਾਰਾ ਇਹਦੀ ਸੱਸ ਦਾ ਵਾ, ਜਿਹੜੀ ਖਲੋਣ ਨਹੀਂ ਦਿੰਦੀ ਕਿਸੇ ਨੂੰ। ਪੁੱਠੇ ਕੰਮ ਤੇ ਸਾਰੇ ਇਹਨਾਂ ਦੋਵਾਂ ਜੀਆਂ ਨੇ ਕੀਤੇ ਆ ਤੇ ਭੁਗਤਣੇ ਉਹਨਾਂ ਨੂੰ ਪੈਣ ਡਏ ਆ। ਚੱਲ ਮਨਾ, ਬਣਾ ਚਾਹ।
ਲਵ, ਘਰ ਕਿੱਡਾ ਵਧੀਆ ਵਾ, ਹਨਾ?
ਗੁਰਲੀਨ, ਵਧੀਆ ਰਿਹਾ ਨਾ ਸੌਦਾ ਆਪਣਾ?
ਬੜਾ ਹੀ ਵਧੀਆ ਰਿਹਾ ਤੇ ਨਾਲੇ ਕਿੱਡਾ ਵੱਡਾ ਵਾ।
ਮੈਂ ਨਾ ਨਜ਼ਾਰੇ ਬੱਝੇ ਆ। ਤੇ ਸਗੋਂ ਨਾ ਜਦੋਂ ਇਹ ਘਰ ਲਿਆ ਸੀ ਤੇ ਡੈਡੀ ਨਾ ਥੋੜਾ ਝੱਕਦੇ ਸੀ। ਡੈਡੀ ਆਂਹਦੇ, "ਲਵ, ਮਹਿੰਗਾ ਨਹੀਂ ਆ?" ਉਹ ਮੈਂ ਕਿਹਾ, "ਡੈਡੀ, ਤੁਸੀਂ ਰੁਕੋ ਤਾਂ ਸਹੀ, ਇਹ ਘਰ ਤੇ ਏਦਾਂ ਦਾ, ਆਪਾਂ 2-4 ਸਾਲ ਵਰਤ ਕੇ ਵੀ ਫੇਰ ਸਾਡਾ ਵਾਧੇ ਬੰਦਾ ਵਾ।"
ਚਲੋ ਫਿਰ ਛੇਤੀ ਛੇਤੀ ਵੇਖੀਏ।
ਵੇਖੀ ਜਾ, ਬਾਹਰ ਨਿਕਲ ਕੇ ਤੂੰ ਕਹਿਣਾ ਵੀ ਹੁਣ ਅਸੀਂ ਘਰ ਵੇਚਣਾ ਕਿ ਸਾਰੀ ਜ਼ਿੰਦਗੀ ਰਹਿਣਾ ਹੀ ਇੱਥੇ ਆ।
ਗੁਰਲੀਨ, ਉਹ ਨਾਲੇ ਚਾਬੀਆਂ ਕੱਢ ਵਿੱਚੋਂ।
ਕੱਢਣੀ ਜੀ।
ਨਾਲੇ ਆ ਵੇ ਗੁਰਲੀਨ, ਇੱਕ ਚੀਜ਼ ਦੀ ਮੌਜ ਹੋਰ ਵੇਖਿਆ ਈ ਓ? ਸਾਹਮਣੇ ਰੋਡ ਆ, ਸ਼ਾਮਾਂ ਨੂੰ ਮਨ ਕਰੇ ਤੇ ਦਰਵਾਜ਼ਾ ਖੋਲ੍ਹ ਕੇ ਇੱਥੇ ਬਹਿ ਜਾਓ, ਆਵਾਜਾਈ ਵੀ ਵੇਖੋ ਜੇ ਕਿਤੇ ਦਿਲ ਪਰਚਾਵਾ ਕਰਦਾ ਹੋਵੇ।
ਆਹੋ, ਇਹ ਤੇ ਗੱਲ ਵਧੀਆ ਜੀ। ਨਾਲੇ ਤੁਸੀਂ ਕਹਿਣ ਡਏ ਪਿੱਛੇ ਵੀ ਹੈਗਾ ਦਰਵਾਜ਼ਾ।
ਉਹ ਵਿਖਾਉਣਾ ਵਾ, ਹੌਸਲਾ ਤੇ ਰੱਖ, ਮੈਂ ਤਾਂ ਸਿਰਫ ਤੈਨੂੰ ਦੱਸਣ ਡਿਆ ਵਾਂ।
ਲਵ, ਬਾਕੀ ਦੀ ਗੱਲਾਂ ਠੀਕ ਆ, ਜੇ ਇੱਥੇ ਰਹਿਣਾ ਨਾ, ਏਸੀ ਮੰਗਾ ਲਓ।
ਓਹੋ, ਤੂੰ ਮੇਰੇ ਨਾਲ ਅੰਦਰ ਤੇ ਚੱਲ। ਏਸੀ ਇੱਕ ਥੋੜਾ ਵਾ, ਏਸੀ ਤੇ ਦੋ ਦੋ ਲਵਾਏ, ਕੰਮ ਤੇ ਸਾਰੇ ਉਹਨਾਂ ਪੱਕੇ ਕੀਤੇ ਸੀ। ਬਸ ਇਹ ਆ ਵੀ ਕਿਸਮਤ ਹੀ ਉਹਨਾਂ ਦੀ ਮਾੜੀ ਸਮਝ ਲਾ। ਤੇ ਨਾਲੇ ਆਹ ਵੇ ਇੱਧਰ ਵੇਖ, ਕਿੱਡਾ ਵਧੀਆ ਲਾਨ ਆ। ਵੇਖ ਕਿੱਡੀ ਰੀਝ ਨਾਲ ਸਾਰਾ ਕੁਝ ਬਣਾਇਆ ਸੀ।
ਮੈਂ ਤੇ ਅੱਗੇ ਸੋਚਣ ਡਈ ਆ, ਐਡੀ ਰੀਝ ਨਾਲ ਉਹਨਾਂ ਘਰ ਬਣਾਇਆ ਵਾ, ਪਤਾ ਨਹੀਂ ਐਡੀ ਕਿਹੜੀ ਮਜਬੂਰੀ ਜਿਹੜਾ ਉਹਨਾਂ ਨੂੰ ਵੇਚਣਾ ਪਿਆ। ਨਹੀਂ ਤੇ ਜਿਹਨਾਂ ਵੇਚਣੇ ਹੋਣ ਨਾ, ਉਹ ਇੰਨਾ ਨਹੀਂ ਕੰਮ ਕਰਦੇ ਹੁੰਦੇ ਘਰ ਬਾਰ ਦਾ। ਉਹਨਾਂ ਤੇ ਕੰਮ ਹੀ ਪੱਕੇ ਕਰਾਏ ਆ ਸਾਰੇ, ਕੈਮਰੇ ਕੁਮਰੇ ਵੀ ਲੱਗੇ ਹੈਗੇ ਆ।
ਸਹੀ ਗੱਲ ਆ ਗੁਰਲੀਨ, ਜਿਹੜਾ ਵੀ ਘਰ ਦਾ ਕੰਮ ਆ ਨਾ, ਅੱਲਾ ਹੀ ਆ। ਤੇ ਐਂ ਵਾ ਜਿੱਦਾਂ ਪੂਰੀ ਰੀਝ ਨਾਲ ਹਰੇਕ ਤੇ ਕੰਮ ਕੀਤਾ ਹੋਵੇ। ਹੋਰ ਤੇ ਛੱਡ, ਆਹ ਵੇ ਪੌਦੇ ਕਿੱਡੇ ਵਧੀਆ, ਸਾਰੇ ਐਂ ਲਿਆ ਲਿਆ ਕੇ ਜਿਹਦੇ ਤਾਂ ਚੁਣ ਚੁਣ ਕੇ ਚੀਜ਼ਾਂ ਲਾਈਆਂ ਨੇ।
ਮੈਂ ਤੇ ਇਹ ਸੋਚਣ ਡਈ ਆ, ਜਦੋਂ ਉਹ ਘਰ ਗਏ ਹੋਣਗੇ ਵੇਚ ਕੇ, ਪਤਾ ਨਹੀਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ।
ਕੁਝ ਨਾ ਪੁੱਛ, ਜਦੋਂ ਗਏ ਸੀ ਨਾ, ਉਹ ਮੈਨੂੰ ਪਤਾ ਸੀ, ਮੈਂ ਵੇਖਿਆ ਸੀ ਉਹਨਾਂ ਦੇ ਰੋਣ ਵਾਲੇ ਮੂੰਹ ਹੋਏ, ਤੇ ਬਸ ਇਹ ਆ ਵੀ ਅੱਥਰੂ ਡਿੱਗਣ ਦੀ ਕਮੀ ਰਹਿ ਗਈ ਸੀ।
ਉਹਨਾਂ ਦੀ ਨਾ ਲਵ ਕੋਈ ਵੱਡੀ ਮਜਬੂਰੀ ਹੋਣੀ ਆ, ਨਹੀਂ ਤੇ ਇਹੋ ਜਿਹਾ ਘਰ ਛੱਡ ਕੇ ਨਹੀਂ ਕੋਈ ਜਾਣ ਨੂੰ ਜੀ ਕਰਦਾ।
ਚੱਲ ਛੱਡ ਗੁਰਲੀਨ, ਆਪਾਂ ਨੂੰ ਇਹਨਾਂ ਗੱਲਾਂ 'ਚ ਕੀ ਲੈਣਾ, ਉਹ ਅਗਲੇ ਦੀ ਜ਼ਿੰਦਗੀ ਜੋ ਕੁਝ ਹੈਗਾ। ਤੇ ਆ ਤੈਨੂੰ ਨਾਲੇ ਹੋਰ ਵਿਖਾਲਾਂ। ਆ ਵੇ ਗੁਰਲੀਨ, ਗੱਡੀ ਵੀ ਬਿਲਕੁਲ ਨਵੀਂ ਓ। ਤੇ ਜੇ ਸਾਨੂੰ ਪਤਾ ਹੁੰਦਾ ਨਾ, ਆਪਾਂ ਐਵੇਂ ਇੰਨੇ ਪੈਸੇ ਉੱਤੇ ਖਰਚੇ, ਇੰਨਾ ਹੀ ਸਰ ਜਾਣਾ ਸੀ।
ਬੜੀ ਵਧੀਆ ਗੱਡੀ ਆ, ਗੱਡੀ ਨੂੰ ਕੀ ਹੋਇਆ ਸੀ? ਮੈਂ ਕਹਿਣ ਡਈ ਆ।
ਹਾਂਜੀ।
ਉਹਨੂੰ ਜਾਂ ਦੇ ਦੇਣੀ ਆ ਤੇ ਇਹ
ਨਹੀਂ ਨਹੀਂ, ਕਮਲੀਏ, ਦੇਣੀ ਥੋੜਾ ਵਾ। ਹੁਣ ਤੈਨੂੰ ਜਾਚ ਸਿਖਾਉਣੀ ਐ ਇਹਦੀ। ਇੱਕ ਤੇ ਤੂੰ ਜਾਇਆ ਕਰੀਂ ਤੇ ਇੱਕ ਤੇ ਮੈਂ ਜਿੱਧਰ ਜਾਣਾ। ਹੁਣ ਚੀਜ਼ ਜਿਹੜੀ ਬਣ ਜੇ ਸਿਆਣਿਆਂ ਦੇ, ਵੇਚੀ ਦੀ ਥੋੜਾ ਵਾ। ਇਹ ਥੋੜਾ ਵੀ ਹੁਣ ਕੋਈ ਚੀਜ਼ ਆ ਗਈ ਆ ਤੇ ਇੱਕ ਵੇਚ ਦਈਏ। ਆਵੇ ਬੁਲਟ ਆ, ਆਵੇ ਟਰੈਕਟਰ ਵੀ ਆ,
ਮੋਟਰਸਾਈਕਲ ਵੀ ਆ।
ਸਾਰਾ ਕੁਝ ਹੀ ਗੁਰਲੀਨ ਬਣਿਆ ਸੀ।
ਸੌਦੇ 'ਚ ਸਾਰਾ ਹੀ ਸਮਾਨ ਕੀਤਾ ਸੀ?
ਮੈਂ ਨਾ ਸਾਰਾ ਕੀਤਾ ਸੀ ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨੀਆਂ ਚੀਜ਼ਾਂ ਬਣਾਉਣ ਲੱਗਿਆਂ ਟਾਈਮ ਬੜਾ ਲੱਗਦਾ ਵਾ, ਤੇ ਬਣਾ ਕੇ ਜਦੋਂ ਹੱਥੋਂ ਖੁੱਝ ਜਾਂਦੀਆਂ ਫੇਰ ਬੰਦੇ ਤੇ ਕੀ ਬੀਤਦਾ। ਮੈਂ ਤਾਂ ਨਾ ਮਾਲਕਾ ਇਹੋ ਜਿਹਾ ਦਿਨ ਨਾ ਲਿਆਈਂ ਜੇ ਇੰਨੀਆਂ ਚੀਜ਼ਾਂ ਵਧੀਆ ਬਣ ਜਾਣ ਤੇ।
ਡੰਗਰ ਡੁੰਗਰ ਵੀ ਵਾਹਵਾ ਰੱਖੇ ਆ ਨਾ।
ਉਹ ਡੰਗਰਾਂ ਕਰਕੇ ਤੇ ਮੈਂ ਤੈਨੂੰ ਕਹਿਣ ਡਿਆ ਛੇਤੀ ਜਾਈਏ।
ਵੇਖ ਕਿੱਡੇ ਸੋਹਣੇ ਆ ਡੰਗਰ, ਬੜੀ ਰੀਝ ਨਾਲ ਜੱਟ ਨੇ ਡੰਗਰ ਪਾਲੇ। ਏਦਾਂ ਜਿੱਦਾਂ ਰੂਹ ਲਾ ਕੇ ਨਾ ਜਿੰਦ ਜਾਨ ਘਰ ਦੇ ਮੈਂਬਰਾਂ ਵਾਂਗੂ ਪਸ਼ੂ ਰੱਖੇ।
ਲਵ, ਆਹ ਮੱਝ ਉਹਦੇ ਨਾਲ ਦੀ ਨਹੀਂ ਜਿਹੜੀ ਆਪਾਂ 1.5 ਲੱਖ ਦੀ ਲਿਆਂਦੀ ਸੀ?
ਤੇ ਗੁਰਲੀਨ, ਬਿਲਕੁਲ ਸਹੀ ਗੱਲ ਆ ਤੇਰੀ, ਇਹ ਏਡੇ ਡੰਗਰ ਪਾਲਣੇ ਐਵੇਂ ਪਏ ਆ?
ਲਵ, ਘਰ ਦੇ ਲੱਗਦਾ ਤਿਆਰ ਕੀਤੇ ਆ ਝੋਟੀਆਂ ਝੂਟੀਆਂ।
ਗੁਰਲੀਨ, ਸ਼ੌਂਕੀ ਸੀ ਤੇ ਉਹ ਵੇਖ ਨਾ, ਨਿੱਕੇ ਨਿੱਕੇ ਬੱਚੇ ਪਰਲੇ ਪਾਸੇ ਉਹਨਾਂ ਪਾਲੇ ਆ ਤੇ ਵਧੀਆ ਲੱਗਦਾ ਵਾ। ਤੇ ਬਾਕੀ ਇੱਕ ਗੱਲ ਹੋਰ ਈ ਓ, ਹੁਣ ਨਾ ਅੱਗੇ ਤੇ ਬਹਾਨਾ ਸੀ ਵੀ ਘਰ ਡੰਗਰ ਘੱਟ ਵਾ ਜਾਂ ਹੈ ਨਹੀਂ ਆ ਵੀ ਆਪਾਂ ਵੇਚ ਛੱਡੇ ਆ। ਹੁਣ ਵੇਖ ਲੈ, ਇਹ ਮੱਝਾਂ ਜਿਹੜੀਆਂ ਨਾ, ਧਾਰ ਚੋਣੀ ਤੈਨੂੰ ਸਿਖਾ ਦੇਣੀ ਆ। ਇੱਕ ਟਾਈਮ ਮੈਂ ਚੋਇਆ ਕਰਨੀ ਆ ਤੇ ਇੱਕ ਟਾਈਮ ਤੂੰ।
ਵੇਖ ਲਓ, ਸਾਡੇ ਵੱਲ ਵੇਖਣ ਡੀਆਂ, ਜਿੱਦਾਂ ਉਹ ਆਪਣੇ ਮਾਲਕਾਂ ਨੂੰ ਵੇਖਣ ਡੀਆਂ ਹੁੰਦੀਆਂ
ਤੇ ਲੈ, ਇਹ ਬੇਜ਼ੁਬਾਨੇ, ਇਹ ਥੋੜਾ ਵੀ ਇਹਨਾਂ ਨੂੰ ਪਤਾ ਨਹੀਂ ਹੁੰਦੀ, ਇਹਨਾਂ ਨੂੰ ਇਨਸਾਨ ਨਾਲੋਂ ਵੱਧ ਸਮਝ ਹੁੰਦੀ ਆ।
ਲਵ, ਮੈਂ ਸੋ ਕਹਿਣ ਡਈ ਸਫਾਈ ਕਰਨੀ ਪੈਣੀ ਆ, ਇੱਥੇ ਤਾਂ ਸਫਾਈ ਹੋਈ ਆ।
ਉਹ ਕੱਲ ਮੈਂ ਕਰਾ ਗਿਆ ਹਾਂ, ਮੈਨੂੰ ਪਤਾ ਸੀ ਗੁਰਲੀਨ ਨੇ ਆਉਣਾ ਵਾ ਤੇ ਫੇਰ ਉਹਨੇ ਕਹਿਣਾ ਆਹ ਘੱਟਾ ਮਿੱਟੀ ਸਫਾਈ ਕਰਾਤੀ ਆ। ਪਰ ਗੁਰਲੀਨ, ਇੱਕ ਗੱਲ ਸੱਚੋ ਸੱਚੀ ਦੱਸੀਂ ਦਿਲੋਂ, ਝਾਤੀ ਮਾਰ ਕੇ ਸਾਰੇ, ਹੈ ਘਰ ਸਵਰਗ ਵਰਗਾ ਕਿ ਨਹੀਂ?
ਮੈਂ ਤਾਂ ਅੱਗੇ ਕਹਿਣ ਡਈ ਆ, ਏਦਾਂ ਦਾ ਘਰ ਕਿੱਥੇ ਲੱਭਣਾ ਸੀ ਇੰਨੇ ਪੈਸਿਆਂ 'ਚ।
ਹਜੇ ਅੰਦਰ ਤੇ ਆ।
ਲਵ।
ਖੁਸ਼ ਆ ਨਾ?
ਆਹ ਤੇ ਮੈਂ ਵੇਖ ਕੇ ਹੈਰਾਨ ਹੋ ਗਈ ਆ, ਬੈੱਡ ਵੀ ਨਵੇਂ ਆ।
ਸਾਰਾ ਕੁਝ ਹੀ ਨਵਾਂ ਗੁਰਲੀਨ।
ਏਸੀ ਉਸੀ ਲੱਗਾ ਏ।
ਮੈਂ ਨਾ ਕਿਸੇ ਵੀ ਗੱਲ ਦੀ ਕੋਈ ਕਮੀ ਹੈ ਨਹੀਂ ਆ।
ਮੈਂ ਸੋ ਕਹਿਣ ਡਈ ਆ, ਚਲ ਘਰੋਂ ਬੈੱਡ ਲੈ ਆਵਾਂਗੇ ਤੇ ਪ੍ਰੈਸ ਟੇਬਲ ਉਹ ਵੀ ਲੱਗਾ, ਪ੍ਰੈਸ ਟੇਬਲ ਵੀ।
ਉਹ ਨਹੀਂ ਨਹੀਂ, ਉਹਨਾਂ ਨੇ ਸਾਰੀ ਘਰ ਤੋਂ, ਤੈਨੂੰ ਦੱਸਿਆ, ਸੂਈ ਤੋਂ ਲੈ ਕੇ ਤੇ ਵੱਡੀ ਚੀਜ਼ ਗੱਡੀਆਂ ਤੱਕ ਹਰ ਚੀਜ਼ ਬਣਾਈ ਆ ਤੇ ਤੂੰ ਵੇਖ ਵੀ ਲਈ ਆ। ਬਹਿ ਜਾ ਹੁਣ, ਆ ਜਾ।